ਲੁਧਿਆਣਾ ਦੇ ਵਿੱਚ ਮੇਅਰ ਦੇ ਦਫ਼ਤਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਮਹਿਲਾ ਮੇਅਰ ਦੇ ਨਾਲ BJP ਦੇ ਕੌਂਸਲਰ ਤੱਤੇ ਹੋ ਗਏ ਤੇ ਉੱਥੇ ਖੂਬ ਇੱਕ ਦੂਜੇ ਉੱਤੇ ਵਰਸਦੇ ਨਜ਼ਰ ਆਏ। ਮੌਕੇ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ। ਬਹਿਸਬਾਜ਼ੀ ਤੋਂ ਬਾਅਦ ਮੇਅਰ ਦੇ ਗਨਮੈਨਾਂ ਨੇ ਕੌਂਸਲਰ ਨੂੰ ਬਾਹਰ ਕੱਢ ਦਿੱਤਾ ਅਤੇ ਮੌਕੇ ਤੋਂ ਮੇਅਰ ਵੀ ਰਵਾਨਾ ਹੋ ਗਏ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਤੇ ਮੇਅਰ ਦਫ਼ਤਰ ਦੇ ਅੱਗੇ ਹੀ ਕੌਂਸਲਰ ਦੇ ਵੱਲੋਂ ਧਰਨਾ ਦੇ ਦਿੱਤਾ ਗਿਆ। ਸਭ ਤੋਂ ਪਹਿਲਾਂ ਨਜ਼ਰ ਤਕਰਾਰਬਾਜ਼ੀ ਦੀ ਵੀਡੀਓ ਤੇ ਮਾਰਦੇ ਹਾਂ।
ਅਸੀਂ ਤੁਹਾਨੂੰ ਕੋਈ ਰਿਕੁਐਸਟ ਕਰਾਂਗੇ ਕਿ ਤੁਸੀਂ ਕੋਈ ਜੋ ਮਰਜ਼ੀ ਬੋਲੋ।
ਲੁਧਿਆਣਾ ਦੇ ਨਗਰ ਨਿਗਮ ਜ਼ੋਨ ਡੀ ਦਫ਼ਤਰ 'ਚ ਮੇਅਰ ਇੰਦਰਜੀਤ ਕੌਰ ਦੇ ਨਾਲ ਮੁਲਾਕਾਤ ਕਰਨ ਵਾਸਤੇ BJP ਦੇ ਕੌਂਸਲਰ ਪਹੁੰਚੇ ਸਨ, ਜਿਸ ਦੌਰਾਨ ਉਹਨਾਂ ਦੀ ਬਹਿਸਬਾਜ਼ੀ ਹੋ ਗਈ। ਬਹਿਸਬਾਜ਼ੀ ਤਕਰਾਰਬਾਜ਼ੀ ਦੇ ਵਿੱਚ ਵੱਧ ਗਈ। ਦੱਸਦੇ ਕਿ ਇਲਾਕੇ ਵਿੱਚ ਬਰਸਾਤਾਂ ਕਾਰਨ ਆ ਰਹੀਆਂ ਪਰੇਸ਼ਾਨੀਆਂ ਦੇ ਚਲਦੇ BJP ਦੇ ਕੌਂਸਲਰ ਆਪਣੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਮੇਅਰ ਦੇ ਨਾਲ ਮੁਲਾਕਾਤ ਕਰਨ ਗਏ ਸੀ। ਇਸ ਸੰਬੰਧੀ ਉਹ ਸਮੱਸਿਆਵਾਂ ਨਾਲ ਗੱਲਬਾਤ ਕਰ ਰਹੇ ਸੀ, ਜਿਸ ਦੌਰਾਨ ਇਹ ਤਕਰਾਰਬਾਜ਼ੀ ਹੋਈ ਹੈ।
ਅੱਜ ਤੁਸੀਂ ਦੇਖ ਰਹੇ ਹੋ ਬਰਸਾਤ ਦੇ ਨਾਲ ਕਿਵੇਂ ਹਾਹਾਕਾਰ ਮਚੀ ਪਈ ਸਾਰੇ ਲੁਧਿਆਣੇ 'ਚ। ਉਹ ਆਪਣੀਆਂ ਸਮੱਸਿਆਵਾਂ ਲੈ ਕੇ ਮੇਅਰ ਸਾਹਿਬ ਨਾਲ ਡਿਸਕਸ ਕਰਨ ਆਏ ਸੀ ਕਿ ਵੀ ਸਾਡੇ ਇਲਾਕੇ 'ਚ ਆਹ ਸਮੱਸਿਆ ਆ ਰਹੀ ਹੈ, ਪਾਣੀ ਖੜਾ ਹੈ, ਬਦਬੂ ਮਾਰ ਰਿਹਾ ਹੈ ਔਰ ਹੋਰ ਸਮੱਸਿਆਵਾਂ ਹੈਗੀਆਂ ਨੇ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਆਮ ਆਦਮੀ ਪਾਰਟੀ ਦੇ ਹੈ ਨਾ, ਇਹਨਾਂ ਨੂੰ ਸਭ ਦਾ ਸੱਤਾ ਦਾ ਨਸ਼ਾ ਉਹਨਾਂ ਦਿਮਾਗ 'ਚ ਚੜ੍ਹ ਗਿਆ। ਉਹ ਇਹ ਸਮਝਦੇ ਨੇ ਕਿ ਅਸੀਂ ਸ਼ਾਇਦ ਰੱਬ ਬਣ ਗਏ ਹਾਂ। ਇਹ ਨਹੀਂ ਪਤਾ ਕਿ ਜਨਤਾ ਜਿਹੜੀ ਹੈਗੀ ਹੈ ਨਾ, ਜਨਾਰਦਨ ਹੈਗੀ ਹੈ, ਇਹ ਜੇ ਉੱਪਰ ਚੜਾਉਂਦੀ ਵੀ ਹੈ ਤੇ ਪੜਕਾ ਕੇ ਥੱਲੇ ਵੀ ਮਾਰਦੀ ਹੈ। ਇਹਨਾਂ ਨੂੰ ਅਪਮਾਨ ਹੋ ਗਿਆ, ਹੰਕਾਰ ਹੋ ਗਿਆ ਸੱਤਾ ਦਾ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਜਿਹੜੇ ਮੇਅਰ ਭਾਰਤੀ ਜਨਤਾ ਪਾਰਟੀ ਦੇ 20 ਕਾਉਂਸਲਰਸ ਦੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰਦੀ ਹੈ, ਉਦੋਂ ਤੁਸੀਂ ਕੀ ਉਮੀਦ ਕਰਦੇ ਹੋ ਕਿ ਜਨਤਾ ਦਾ ਕੀ ਕੰਮ ਕਰੇਗੀ, ਜਨਤਾ ਨਾਲ ਕਿੱਦਾਂ ਬਿਹੇਵ ਕਰਦੀ ਹੋਏਗੀ? ਜਿਹੜੀ ਕਿ ਆਪਣੀ ਮੇਅਰ, ਇੱਕ ਮੇਅਰ ਦੇ ਨਾਲ ਕਾਉਂਸਲਰਸ ਉਹਦੀ ਟੀਮ ਦਾ ਹਿੱਸਾ ਹੁੰਦੇ, ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਜਨਤਾ ਦੇ ਨੁਮਾਇੰਦੇ ਨੇ। ਤੇ ਜੇ ਉਹਨਾਂ ਨਾਲ ਇਸ ਤਰ੍ਹਾਂ ਦੀ ਬਦਤਮੀਜ਼ੀ ਕਰਨਾ, ਮਿਸਬੀਹੇਵ ਕਰਨਾ, ਉਹਨਾਂ ਦੀ ਗੱਲ ਨਾ ਸੁਣਨਾ, ਤੇ ਫਿਰ ਆਮ ਪਬਲਿਕ ਕਿੱਥੇ ਜਾਏਗੀ, ਉਹਦਾ ਕੀ ਹਾਲ ਹੈ? ਇਹ ਅੱਜ ਲੁਧਿਆਣੇ ਵਾਸਤੇ ਅੱਜ ਦੀ ਹਰਕਤ ਦੇ ਬਾਅਦ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਉੱਠ ਗਿਆ।
ਕਿੰਨਾ ਸਮਾਂ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ ਜੀ?
ਇਹ ਕਿੰਨੀ ਕੁ ਦੇਰ ਚੱਲੂਗਾ ਜੀ?
ਗੱਲ ਇਹ ਆਪਾਂ ਉਡੀਕ ਕਰ ਰਹੇ ਹਾਂ ਮੇਅਰ ਸਾਹਿਬ ਆਉਣ, ਆ ਕੇ ਗੱਲ ਕਰਨ, ਆਪਣੀ ਬਦਤਮੀਜ਼ੀ ਲਈ ਮਾਫੀ ਮੰਗਣ, ਦੇਖਦੇ ਹਾਂ ਉਹਦੇ ਬਾਅਦ ਫਿਰ ਪਲਾਨ ਕਰਦੇ ਕੀ ਕਰਨਾ ਸੀ। ਸੋ ਇਸ ਕਰਕੇ ਇਹ ਜਿਹੜਾ ਹੈਗਾ ਵਾ ਡੈਮੋਕ੍ਰੇਸੀ ਦੇ ਵਿੱਚ ਬੰਦੇ ਨੂੰ ਜੇ ਰੱਬ ਨੇ ਕੋਈ ਦਿੱਤਾ ਹੈ ਨਾ, ਤੇ ਸਿਰ ਨੀਵਾਂ ਕਰਕੇ ਉਸ ਨੂੰ ਹਲੀਮੀ ਨਾਲ ਐਕਸੈਪਟ ਕਰਕੇ ਜਿਹੜੀ ਜ਼ਿੰਮੇਵਾਰੀ ਲੱਗੀ ਉਹਨੂੰ ਨਿਭਾਉਣਾ ਚਾਹੀਦਾ। ਇਹ ਝੂਠ ਔਰ ਫਰੇਬ ਦੀ ਰਾਜਨੀਤੀ ਛੱਡ ਕੇ, ਅਹੰਕਾਰ ਦੀ ਰਾਜਨੀਤੀ ਛੱਡ ਕੇ, ਮੇਅਰ ਸਾਹਿਬਾਂ ਨੂੰ ਮੇਰੀ ਬੇਨਤੀ ਹੈ, ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ।
ਮੇਅਰ ਸਾਹਿਬ ਦਾ ਜਿਹੜਾ ਰਵੱਈਆ ਹੈ ਉਹ ਬਹੁਤ ਬੁਰਾ ਹੈ। ਤੁਸੀਂ ਦੇਖੋ, ਪਹਿਲਾਂ ਤਾਂ ਉਹਨਾਂ ਨੇ ਮੁਲਾਜ਼ਮਾਂ ਨੇ ਪਹਿਲਾਂ ਬਾਹਾਂ ਫੜੀਆਂ ਤਿੰਨ ਕੌਂਸਲਰਾਂ ਦੀਆਂ। ਚਲੋ ਬਾਹਾਂ ਫੜਨ ਤੋਂ ਬਾਅਦ, ਉਸ ਤੋਂ ਬਾਅਦ ਜਦੋਂ ਇਹ ਗੱਲ ਭਖ ਗਈ, ਉਸ ਤੋਂ ਬਾਅਦ ਸ਼ਰੇਆਮ ਧਮਕੀ ਦਿੱਤੀ, ਜੇ ਤੁਸੀਂ ਇਸੇ ਤਰ੍ਹਾਂ ਰਹੋਗੇ ਤੁਹਾਡਾ ਇੱਕ ਕਹਿੰਦੇ ਕੋਈ ਮੁਲਾਜ਼ਮ ਫੋਨ ਨਹੀਂ ਚੱਕੇਗਾ, ਇਸ ਤੋਂ ਵੀ ਇਲਾਕੇ ਦਾ ਬੁਰਾ ਹਾਲ ਹੋ ਜਾਏਗਾ। ਪਹਿਲਾਂ ਹੀ ਜਿਹੜਾ ਲੁਧਿਆਣਾ ਦੂਸਰੇ ਨੰਬਰ ਤੇ ਗੰਦਗੀ ਦੇ ਵਿੱਚ ਆ ਗਿਆ, ਉਹਦੇ 'ਚ ਕੋਈ ਧਿਆਨ ਨਹੀਂ, ਲੁਧਿਆਣੇ ਤੇ ਕਿਸੇ ਤਰ੍ਹਾਂ ਦਾ ਕੋਈ ਸੁਧਾਰ ਨਹੀਂ, ਪਰ ਜਿਹੜੀ ਈਗੋ ਪ੍ਰੋਬਲਮ ਹੈ ਬਹੁਤ ਅੱਗੇ ਆ ਰਹੀ ਹੈ। ਇਹ ਮੈਂ ਖਾਸ ਕਰਕੇ ਮੇਅਰ ਸਾਹਿਬ ਨੂੰ ਬੇਨਤੀ ਕਰਦਾ, ਜਿਹੜਾ ਆਪਣਾ ਰਵੱਈਆ ਉਹਨੂੰ ਬਦਲੋ ਤੇ ਅਸੀਂ ਉਦ ਤੱਕ ਜ਼ਰੂਰ ਬੈਠਾਂਗੇ ਜਦ ਤੱਕ ਉਹ ਮੁਲਾਜ਼ਮਾਂ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ ਜਾਂ ਉਹ ਆ ਕੇ ਮਾਫੀ ਨਹੀਂ ਮੰਗਦੇ। ਕਿਉਂਕਿ ਜੇ ਬਿਲਕੁਲ ਤੁਹਾਨੂੰ ਵੀਡੀਓ ਦਿੱਤੀ ਹੈ ਜੀ, ਜੇ ਵੀਡੀਓ ਬਣੀ ਹੈ, ਇਸ ਤਰ੍ਹਾਂ ਨਾਲ ਰਵੱਈਆ ਇਹ ਬਹੁਤ ਬੁਰਾ ਹੈ। ਮੇਅਰ ਸਾਹਿਬ, ਇਹ ਪਹਿਲੀ ਵਾਰ ਨਹੀਂ ਹੋਇਆ, ਅਸੀਂ ਕਈ ਵਾਰ ਬਰਦਾਸ਼ਤ ਕਰ ਚੁੱਕੇ ਹਾਂ। ਸਾਡਾ ਵੀ ਨਹੀਂ ਦਿਲ ਕਰਦਾ ਸੀ ਕਿ ਲੋਕਾਂ ਦੇ ਕੰਮਾਂ ਲਈ ਲੋਕਾਂ ਦੇ ਕੰਮ ਹੋਣ, ਪਰ ਜੇ ਰਵੱਈਏ ਦਾ ਇਸ ਤਰ੍ਹਾਂ ਨਹੀਂ ਬਦਲਾਅ ਆਏਗਾ ਤੇ ਅਸੀਂ ਇਹ ਧਰਨਾ ਵੀ ਦੇਵਾਂਗੇ ਤੇ ਮੇਅਰ ਸਾਹਿਬ ਜਦ ਤੱਕ ਨਹੀਂ ਆਉਂਦੇ ਆਪਾਂ ਜ਼ਰੂਰ ਇੱਥੇ ਬੈਠਾਂਗੇ।
ਅੱਜ ਸਾਰੇ ਰੂਟੀਨ ਵਾਈਜ਼ ਆਪਣੇ ਵਾਰਡਾਂ ਦੇ ਨੂੰ ਲੈ ਕੇ ਆਏ ਸੀਗੇ, ਜੋ ਜੋ ਦਿੱਕਤਾਂ ਆ ਰਹੀ ਸੀਗੀ ਉਹ ਕਲੀਅਰ ਕਰਾਉਣ ਨੂੰ ਆਏ ਸੀਗੇ। ਪਰ ਮੈਡਮ ਦਾ ਐਟੀਟਿਊਡ ਇੰਨਾ ਦੇਖ ਕੇ, ਮੈਡਮ ਦਾ ਐਟੀਟਿਊਡ ਇੰਨਾ ਸੀਗਾ ਵੀ ਮੈਡਮ ਖੁਦ ਜੋ ਮਰਜ਼ੀ ਬੋਲ ਲਵੇ, ਜੇ ਮੈਡਮ ਦੇ ਸਾਹਮਣੇ ਕੋਈ ਉੱਚੀ ਆਵਾਜ਼ ਬੋਲ ਲਵੇ ਨਾ ਤੇ ਉਹਨੂੰ ਕਹਿੰਦੀ ਚੁੱਪ ਚੁੱਪ। ਮੈਂ ਇਹਨੂੰ ਕਹਿੰਦਾ ਪੜ੍ਹਿਆ ਲਿਖਿਆ ਅਨਪੜ੍ਹ ਹੈਗੇ, ਪੜ੍ਹੇ ਲਿਖੇ ਅਨਪੜ੍ਹ ਐਸੇ ਹੈਗੇ।
ਸ਼ਹਿਰ ਦੇ ਮੇਅਰ ਕਿਹਾ ਜਾਂਦਾ ਜੀ ਉਹਨਾਂ ਨੂੰ, ਪ੍ਰਿੰਸੀਪਲ ਵੀ ਕਿਹਾ ਜਾਂਦਾ।
ਸ਼ਹਿਰ ਦੇ ਮੇਅਰ ਪੜ੍ਹੇ ਲਿਖੇ ਪ੍ਰਿੰਸੀਪਲ ਹੈ ਨਾ, ਪੜ੍ਹੇ ਲਿਖੇ ਅਨਪੜ੍ਹ ਵੀ ਹੁੰਦੇ ਨਾ ਕਈ, ਪੜ੍ਹੇ ਲਿਖੇ ਅਨਪੜ੍ਹ ਹੈਗੇ ਐ ਜੇ, ਜਿਹੜੇ ਕਿ 20 ਬੰਦਿਆਂ ਦੀ ਗੱਲ, 20 ਕਾਉਂਸਲਰ ਆਏ ਆ ਨਾ, 20 ਕਾਉਂਸਲਰ ਦੀ ਗੱਲ ਨਹੀਂ ਸੁਣ ਸਕੇ। ਜਿਹੜੇ ਅਸੀਂ 20-20 ਹਜ਼ਾਰ ਬੰਦਿਆਂ ਦੀ ਗੱਲ ਸੁਣ ਰਹੇ ਹਾਂ ਇਲਾਕੇ 'ਚ, ਤੇ ਅਸੀਂ ਵੀ ਤਾਂ ਪੇਸ਼ੈਂਸ ਰੱਖ ਕੇ ਸੁਣਦੇ ਪਏ ਆ ਨਾ। ਕਿਆ ਇਹਨਾਂ ਨੂੰ 20 ਬੰਦਿਆਂ ਦੀ ਗੱਲ ਨਹੀਂ ਚੁੱਭਦੀ ਲੱਗਦੀ ਹੈ? ਆਪ ਉੱਚੀ ਉੱਚੀ ਜੋ ਮਰਜ਼ੀ ਬੋਲ ਲਵੇ। ਕਿਆ ਮੈਂ ਦਲਿਤ ਪਰਿਵਾਰ ਤੋਂ ਆਉਣਾ ਤਾਂ ਮੇਰੇ ਤੋਂ ਚਿੜਦੀ ਹੈ? ਹਰ ਵਾਰੀ ਮੇਰੇ ਨਾਲ ਪੰਗੇ ਲੈਂਦੀ ਹੈ, ਕਿਉਂ ਮੇਰੇ ਨਾਲ ਵਿਤਕਰਾ ਕਰਦੀ ਹੈ? ਔਰ ਹਮੇਸ਼ਾ ਹੀ ਸਾਡੇ ਦਲਿਤ ਪਰਿਵਾਰਾਂ ਨਾਲ ਇਹਨੇ ਧੱਕਾ ਕੀਤਾ ਹੈ। ਗੋਰੀਅਨ ਜੀ ਸੀਗੇ ਉਦੋਂ ਵੀ ਇਹਨਾਂ ਨੇ ਇਹੀ ਗੱਲ ਕੀਤੀ, ਕਾਂਤੀ ਜੀ ਸੀਗੇ ਉਦੋਂ ਵੀ ਇਹੀ ਗੱਲ ਕੀਤੀ। ਕਿਆ ਯਾਰ ਦਲਿਤ ਹੋਣਾ ਕੋਈ ਗੁਨਾਹ ਹੈ?
ਸੋ ਦੱਸ ਦਈਏ ਕਿ BJP ਦੇ ਕੌਂਸਲਰ ਗੁੱਸੇ ਦੇ ਵਿੱਚ ਕਾਫੀ ਗਰਮ ਨਜ਼ਰ ਆਏ। ਉਹਨਾਂ ਕਿਹਾ ਕਿ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ, ਪਰ ਇੱਥੇ ਇਹਨਾਂ ਦੇ ਵੱਲੋਂ ਗੱਲ ਸੁਣਨ ਦੀ ਬਜਾਏ ਉਹਨਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।